ਜਿੱਥੇ ਵੀ ਝਾਤ ਮਾਰੀਏ, ਚਾਰ ਚੁਫੇਰੇ ਪਾਣੀ ਪਾਣੀ।
ਇਹ ਮਤਲਬ ਕਿ ਬਾਰਿਸ਼ ਦਾ ਪਾਣੀ ਹੈ, ਕੋਈ ਬਾਰਿਸ਼ ਦਾ ਪਾਣੀ ਨਹੀਂ ਹੈਗਾ। ਇਹ ਸਭ ਕੁਝ ਸਰਕਾਰ ਜਾਣ ਕੇ ਕਰਦੀ ਪਈ ਹੈ ਕਿ ਕਿਸਾਨਾਂ ਤੋਂ ਹੀ ਪੈਲੀਆਂ ਖੋਵਾਂਗੇ, ਕਿਸਾਨਾਂ ਨੂੰ ਪਰੇਸ਼ਾਨ ਕਰੀਏ, ਪੈਲੀਆਂ ਵੇਚਣਗੇ, ਇੱਥੋਂ ਨਿਕਲਣਗੇ।
ਇਹ ਸਰਕਾਰ ਦੇ ਜਿਹੜੇ ਸੀਐਮ ਸਾਹਿਬ ਉਹ ਚੇਨਈ ਭੱਜ ਗਏ, ਉੱਥੇ ਇਡਲੀ ਡੋਸੇ ਦੀ ਗੱਲ ਕਰਦੇ ਤੇ ਉੱਥੇ ਨਾਲ ਇਹ ਬੜੇ ਟੌਰ ਨਾਲ ਕਹਿੰਦੇ ਵੀ ਮੇਰਾ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ। ਪੰਜਾਬ ਰੁੜ ਕੇ ਮਰਨ ਦਿਆ। ਕਹਿੰਦੇ ਵੀ ਰੋਮ ਜਿਹੜਾ ਸੜ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ, ਤੇ ਅੱਜ ਉਹੀ ਹਾਲਾਤ ਇੱਥੋਂ ਦੇ। ਉਹ ਚੇਨਈ 'ਚ ਜਾ ਕੇ ਆਪਣੀ ਗੱਲ ਕਰਦਾ, ਆਪਣੇ ਭਾਸ਼ਣ ਦਿੰਦਾ, ਪੰਜਾਬ ਨੂੰ ਕਿਸੇ ਹੋਰ ਰੂਪ 'ਚ ਵਿਖਾ ਰਿਹਾ, ਪਰ ਪੰਜਾਬ ਇੱਥੇ ਡੁੱਬ ਕੇ ਜਿਹੜਾ ਮਰ ਰਿਹਾ।
ਸੀ ਬਦਲਾਵ ਲਿਆਂਦਾ, ਕਹਿੰਦੇ ਆ ਕਿ ਬਦਲਾਵ ਆਇਆ ਵਾ।
ਬਦਲਾਵ ਵੀ ਹੈ, ਦੇਖੋ ਕਿੰਨਾ ਪਾਣੀ ਚਾਰ ਚੁਫੇਰੇ। ਕਹਿੰਦੇ ਸੀ ਕਲਿਆਣੀ ਜ਼ਬਾਨ ਏਡੀ ਬੋਲੀ ਕਿ ਪਾਣੀ ਪਾਣੀ ਕਰ ਦਾਂਗੇ, ਵਾਕਈ ਪਾਣੀ ਪਾਣੀ ਕੀਤਾ ਪਿਆ ਵੇਖੋ।
ਕਿਹਾ ਮੁੱਖ ਮੰਤਰੀ ਸਾਹਿਬ ਨੇ ਤੇ ਆਪਣੀ ਤਨਖਾਹ ਮਹੀਨੇ ਦੀ ਤੇ ਆਪਣੇ ਵਿਧਾਇਕਾਂ ਦੀ ਤਨਖਾਹ ਕਹਿ ਤਾ ਵੀ ਹੜ੍ਹ ਪੀੜਤਾਂ ਵਾਸਤੇ ਜਿਹੜਾ ਫੰਡ ਦਿੱਤੀ ਜਾਊਗੀ।
92 ਲੱਖ ਰੁਪਏ ਨਾਲ ਇਹਨਾਂ ਦਾ ਜਿਹੜਾ ਕੰਮਕਾਰ ਚੱਲ ਜੂਗਾ? 92 ਲੱਖ ਰੁਪਏ ਨਾਲ ਸਾਰੇ ਪੰਜਾਬ ਦਾ ਜਿਹੜਾ ਪੰਜਾਬ ਪਾਣੀ 'ਚ ਡੁੱਬ ਗਿਆ, ਉਹਨਾਂ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਊਗਾ? ਪੰਜਾਬ 'ਚ ਹੜ੍ਹਾਂ ਕਰਕੇ ਮੌਤਾਂ ਆ ਗਈਆਂ, ਲੋਕੀ ਰੁੜ ਗਏ, 8-10 ਫੁੱਟ 'ਚ ਡੁੱਬ ਕੇ ਮਰ ਗਏ ਆ। ਉਹਨਾਂ ਦੀਆਂ ਲਾਸ਼ਾਂ ਮੈਨੂੰ ਲੱਗਦਾ ਵੀ ਇੱਥੋਂ ਤਾਰੋਂ ਪਾਰ, ਇੱਥੋਂ 6 ਕਿਲੋਮੀਟਰ ਦੂਰ ਦੱਸਦੇ ਵੀ ਪਾਕਿਸਤਾਨ, ਉਹ ਪਾਕਿਸਤਾਨ ਚਲੇ ਗਈਆਂ।
ਸਾਡੇ ਤੱਕ ਕੋਈ ਨਹੀਂ ਪਹੁੰਚਿਆ, ਕੋਈ ਸਰਕਾਰ ਨਹੀਂ ਗਈ ਹੈਗੀ, ਬਿਲਕੁਲ ਕੋਈ ਨਹੀਂ ਉੱਥੇ ਗਿਆ ਹੈਗਾ। ਇੱਥੋਂ ਹੋ ਕੇ ਫੋਟੋਆਂ ਖਿਚਾ ਕੇ ਮੁੜ ਜਾਂਦੇ ਨੇ।
ਘਰਾਂ ਦੇ ਸਾਨੂੰ ਬੇੜੀ 'ਚ ਬਹਾ ਕੇ ਲਿਆਏ ਆ। ਘਰ ਦੇ ਬੂਹੇ ਦੇ ਗਾੜੀਓਂ ਬੇੜੀ 'ਚ ਬਹਾ ਕੇ ਲਿਆਏ ਸਾਨੂੰ। ਸਾਡੇ ਘਰ ਦੇ ਵਿੱਚ ਪਾਣੀ ਵੜਿਆ।
ਸਾਰੇ ਵੀ ਕਹਿੰਦੀਆਂ ਵੀ ਰੱਬ ਦੀ ਗਾੜੀ ਕਿਹਦੀ ਆ, ਕਹਿੰਦੇ ਆਫਤ ਆ, ਕੁਦਰਤੀ ਆਫਤ ਆ।
ਸਰਕਾਰ ਕੁਦਰਤੀ ਆਫਤਾਂ ਦੇ ਉੱਤੇ ਹੀ ਕੰਮ ਕਰਨ ਲਈ ਚੁਣੀ ਜਾਂਦੀ ਆ। ਹੋਰ ਸਰਕਾਰ ਨੂੰ ਆਪਾਂ ਕੋਈ ਗੋਡੇ ਤੇ ਫੋੜੇ ਤੇ ਨਹੀਂ ਰਗੜਨਾ ਮਸਲ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਫਿਰੋਜ਼ਪੁਰ ਦੇ ਪਿੰਡ ਨਿਹਾਰਾ ਲਵੇਰਾ ਦੀਆਂ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਜਿੱਥੇ ਵੀ ਝਾਤ ਮਾਰੀਏ, ਚਾਰ ਚੁਫੇਰੇ ਪਾਣੀ ਪਾਣੀ, ਇਸ ਤਰ੍ਹਾਂ ਦੇ ਹਾਲਾਤ ਬਣੇ ਨੇ। ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ, ਉਸ ਘਰ ਦੇ ਨਾਲ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ, ਜਿਹੜੇ ਪਰਿਵਾਰਕ ਮੈਂਬਰ ਇਸ ਹੜ੍ਹ ਦੇ ਵਿੱਚ ਜਿਹੜੇ ਫਸੇ ਹੋਏ ਨੇ। ਤੁਸੀਂ ਦੇਖਿਆ ਇੰਨੀ ਜਿਹੜੀ ਸਥਿਤੀ ਮਾੜੀ ਆ, ਅੱਜ ਬੋਟ ਲੈ ਕੇ ਇਸ ਇਲਾਕੇ ਵਿੱਚ ਆਉਣਾ ਪਿਆ। 8-8 ਫੁੱਟ ਡੂੰਘਾ ਜਿਹੜਾ ਗਾਂਹ ਪਾਣੀ ਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕੀ ਹਾਲਾਤ ਨੇ। ਸਰਬਜੀਤ ਸਿੰਘ ਹੈਰੀ ਜਿਹੜੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ, ਉਹ ਵੀ ਇੱਥੇ ਪਹੁੰਚੇ ਨੇ। ਕਿਸ ਤਰ੍ਹਾਂ ਦੇਖਦੇ ਹੋ ਹੈਰੀ ਜੀ, ਅੱਜ ਹਾਲਾਤ ਦੇਖ ਲਓ ਕੀ ਨੇ, ਕੀ ਲੱਗਦਾ ਨਹੀਂ ਹੈ ਇਸ ਇਲਾਕੇ ਦੀ ਕਿੰਨੀ ਪਰਿਵਾਰ ਨੂੰ, ਇਹਨਾਂ ਇਲਾਕਿਆਂ ਵਾਲੇ ਪਿੰਡ ਵਾਸੀਆਂ ਨੂੰ ਕਿੰਨੀ ਕੁ ਹੜ੍ਹ ਦੀ ਜਿਹੜੀ ਆ ਮਾਰ ਵੱਜੀ ਆ?
ਮਾਰ ਵੱਜੀ ਨਹੀਂ ਆ, ਮਾਰ ਵੱਜ ਚੁੱਕੀ ਆ। ਮਤਲਬ ਇਸ ਵੇਲੇ ਇਹ ਜਿਹੜੇ ਇੱਥੋਂ ਦੇ ਵਸਨੀਕ ਆ, ਉਹ 8-8, 9-9 ਫੁੱਟ ਡੂੰਘੇ ਪਾਣੀ 'ਚ ਡੁੱਬਣ ਨੂੰ ਮਜਬੂਰ ਆ ਤੇ ਸਰਕਾਰ ਜਿਹੜੀ ਆ ਉਹ ਆਪਣੇ ਖਰੀਦੇ ਚੈਨਲਾਂ ਰਾਹੀਂ ਉਹਨਾਂ ਦੇ ਉੱਤੇ ਕੁਝ ਹੋਰ ਵਿਖਾ ਰਹੀ ਆ। ਭਗਵੰਤ ਮਾਨ ਸਾਹਿਬ ਹੈਲੀਕਾਪਟਰ ਦੇ ਰਹੇ ਆ, ਉਹਨਾਂ ਨੂੰ ਹੈਲੀਕਾਪਟਰ ਜਿਹੜਾ ਉਹ ਦਿੱਤਾ ਨਾ, ਉਹ ਆਪਣੇ ਕੋਲ ਰੱਖਣ। ਜਿਹੜਾ ਉਹ ਮੁਆਵਜ਼ਾ ਦੇਣਾ ਚਾਹੁੰਦੇ ਆਂਡੇ, ਬੱਕਰੀਆਂ, ਕੁਕੜੀਆਂ ਦਾ, ਉਹ ਵੀ ਆਪਣੇ ਕੋਲ ਰੱਖਣ ਤੇ ਜ਼ਮੀਨੀ ਹਕੀਕਤ ਤੇ ਥੱਲੇ ਉੱਤਰ ਕੇ ਇਹਨਾਂ ਲੋਕਾਂ ਦੀ ਸਾਰ ਲੈਣ। ਆਹ ਤੁਸੀਂ ਦੇਖ ਰਹੇ ਹੋ, ਅਸੀਂ 2-2 ਫੁੱਟ ਪਾਣੀ ਇੱਥੇ ਤੇ ਇੱਥੋਂ ਥੋੜ੍ਹਾ ਜਿਹਾ 2-3 ਫੁੱਟ ਪਿੱਛੇ ਜਾਵਾਂਗੇ ਤੇ 5 ਫੁੱਟ ਹੋ ਜਾਣਾ, ਹੋਰ ਅੱਗੇ ਜਾਵਾਂਗੇ, 8-8 ਫੁੱਟ ਪਾਣੀ ਇੱਥੇ ਖੜ੍ਹਾ। ਤੇ ਜਿਹੜੀ ਸਰਕਾਰ ਆ, ਇਸ ਵੇਲੇ ਇਹਨਾਂ ਦੀ ਬਾਤ ਨਹੀਂ ਪੁੱਛ ਰਹੀ। ਇਹ ਉਹ ਲੋਕ ਆ ਜਿਹੜੇ ਹਰ ਸਾਲ ਉੱਜੜਦੇ ਆ, ਹਰ ਸਾਲ ਵਸੇਬਾ ਕਰਦੇ ਆ, ਹਰ ਸਾਲ ਫਸਲ ਬੀਜਦੇ ਆ। ਇੱਕ ਸਾਲ ਇਹ ਫਸਲ ਬੀਜਦੇ ਆ ਤੇ ਉਹਦਾ ਜਿਹੜਾ ਵਾ ਆਨੰਦ ਮਾਣਦੇ, ਉਹਦੇ ਪੈਸੇ ਉਹਨਾਂ ਨੂੰ ਆਉਂਦੇ ਆ ਤੇ ਉਹ ਆਪਣੇ ਜਿਹੜੇ ਹੜ੍ਹਾਂ 'ਚ ਘਰ ਢੇਰੇ ਡਿੱਗੇ ਹੁੰਦੇ ਆ, ਉਹਨਾਂ ਨੂੰ ਸੂਤਰ ਕਰਦੇ ਆ ਤੇ ਫੇਰ ਹੜ੍ਹ ਆ ਜਾਂਦਾ। ਇਹ ਵਿਚਾਰੇ ਰੋਜ਼ ਜਿਉਂਦੇ ਆ ਤੇ ਰੋਜ਼ ਮਰਦੇ ਆ, ਰੋਜ਼ ਜਿਉਂਦੇ ਆ, ਰੋਜ਼ ਮਰਦੇ ਆ। ਅੱਜ ਹਾਲਾਤ ਸਾਡੇ ਪੰਜਾਬ ਦੇ ਇਹ ਆ ਕਿ ਅਸੀਂ ਜਿੱਧਰ ਮਰਜ਼ੀ ਝਾਤੀ ਮਾਰ ਲਈਏ, ਕਿਲੋਮੀਟਰਾਂ ਦੇ ਹਿਸਾਬ ਨਾਲ 20-20, 25-25, 30-30 ਕਿਲੋਮੀਟਰ ਅਸੀਂ ਹੁਣੇ ਗੱਡੀ ਲੈ ਕੇ ਆਏ, ਤੁਸੀਂ ਦੇਖਿਆ ਹੋਣਾ ਵੀ 30-30 ਕਿਲੋਮੀਟਰ ਜਿਹੜਾ ਪਾਣੀ ਲਗਾਤਾਰ ਆਪਾਂ ਨੂੰ ਵੇਖਣ ਨੂੰ ਮਿਲਿਆ। ਇਹ ਅਸੀਂ ਫਿਰੋਜ਼ਪੁਰ ਦੇ ਏਰੀਏ 'ਚ ਆ, ਆਪਣਾ ਮਾਲਵੇ ਦੇ ਏਰੀਏ 'ਚ। ਜਿਹੜਾ ਮਾਝੇ ਦਾ ਏਰੀਆ, ਉਹਦੇ ਵੀ ਹਾਲਾਤ ਇਸ ਤਰ੍ਹਾਂ ਹੀ ਆ। ਅੱਜ ਕਹਿੰਦੇ ਆ ਵੀ ਅਜਨਾਲੇ ਕਹਿੰਦੇ ਕਦੀ ਪਾਣੀ ਨਹੀਂ ਆਇਆ, ਅੱਜ ਅਜਨਾਲੇ ਵੀ ਪਾਣੀ ਆ ਗਿਆ। ਤੇ ਪਰ ਜਿਹੜੀਆਂ ਚੀਜ਼ਾਂ ਸਾਨੂੰ ਪਰੋਸੀਆਂ ਜਾ ਰਹੀਆਂ, ਜਿਹੜੀਆਂ ਚੀਜ਼ਾਂ ਸਾਨੂੰ ਦੱਸੀਆਂ ਜਾ ਰਹੀਆਂ, ਉਹਨਾਂ ਤੋਂ ਹਕੀਕਤ ਤੇ ਜੇ ਪਰਦੇ ਦੀ ਗੱਲ ਕਰੀਏ, ਉੱਤੇ ਪਰਦਾ ਪਾ ਕੇ ਸਰਕਾਰ ਸਾਨੂੰ ਆਪਣੇ ਚੈਨਲਾਂ ਦੀ ਵਿਖਾ ਰਹੀ ਆ ਤੇ ਬੇਸ਼ਰਮੀ ਦੀ ਹੱਦ ਆ। Punjabi lok channel ਇੱਕ ਇਹੋ ਜਿਹਾ ਵਾਹਿਦ ਚੈਨਲ ਆ ਜਿਹੜਾ ਲੋਕਾਂ ਦੀ ਹਕੀਕਤ ਵਿਖਾ ਰਿਹਾ, ਤੇ ਪਰ ਜਿਹੜੇ ਵਿਕੇ ਚੈਨਲ ਆ, ਜਿਨ੍ਹਾਂ ਨੇ ਸਾਲ ਦਾ 2-2 ਕਰੋੜ ਰੁਪਈਆ ਫੰਡ ਇਹ ਸਰਕਾਰ ਤੋਂ ਲਿਆ, ਉਹ ਸਰਕਾਰ ਇਹਨਾਂ ਚੀਜ਼ਾਂ ਦੇ ਉੱਤੇ ਗੱਲ ਕਰਨਾ ਤੋਂ ਮਨਫੀ ਆ।
ਪਰ ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਵੀ ਇਹ ਲੋਕ ਪਰਿਵਾਰ, ਜਿਵੇਂ ਹੁਣੇ ਅਸੀਂ ਬਾਈ ਨਾਲ ਗੱਲ ਕੀਤੀ, ਬਾਈ ਦਾ ਕਹਿਣਾ ਵੀ ਮੇਰੀ ਉਮਰ ਵਿੱਚ ਹੁਣ ਤੱਕ ਮੈਂ 20 ਤੋਂ 25 ਹੜ੍ਹ ਜਿਹੜੇ ਮੈਂ ਦੇਖ ਚੁੱਕਿਆ ਵਾਂ, ਇੱਦਾਂ ਦੇ ਹਾਲਾਤ ਆ ਗਏ ਨੇ। ਚਲੋ ਆਮ ਆਦਮੀ ਪਾਰਟੀ ਸਰਕਾਰ ਤੇ ਹੁਣ ਆਈ ਆ, ਪਹਿਲੀਆਂ ਸਰਕਾਰਾਂ ਬੜੀਆਂ ਰਹੀਆਂ ਨੇ, ਕਿਉਂ ਨਹੀਂ ਅੱਜ ਤੱਕ ਇਸ ਇਲਾਕੇ ਦੀ ਕਿਸੇ ਨੇ ਸੁਣੀ ਗਈ? ਕਿਉਂ ਹਰ ਸਾਲ ਇਸ ਤਰ੍ਹਾਂ ਦੇ ਹੜ੍ਹ ਆਉਂਦੇ ਨੇ? ਕਿਉਂ ਨਹੀਂ ਅੱਜ ਤੱਕ ਇੱਥੇ ਇੰਤਜ਼ਾਮ ਕੀਤਾ ਗਿਆ, ਕੋਈ ਬੰਨ੍ਹ ਦਾ ਇੰਤਜ਼ਾਮ ਕੀਤਾ ਗਿਆ ਵੀ ਜਿਹੜੇ ਪਿੰਡਾਂ ਦੇ ਪਿੰਡ ਜਿਹੜੇ ਨੇ ਇਹ ਨੁਕਸਾਨ ਨਾ ਜਾਣ?
ਇਹ ਸਰਕਾਰ ਇਸ ਕਰਕੇ ਲੋਕਾਂ ਨੇ ਲਿਆਂਦੀ, ਬੜੇ ਵੱਡੇ ਪੱਧਰ ਤੇ ਵੋਟਾਂ ਪਾ ਕੇ ਹਰ ਇੱਕ ਲੋਕ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਕੰਮ ਕੀਤਾ ਸੀ ਵੀ ਆਪਾਂ ਜਿਹੜੀਆਂ ਵੋਟਾਂ ਪਾ ਕੇ ਇੱਕ ਚੰਗੀ ਸਰਕਾਰ ਲਿਆਵਾਂਗੇ ਜਿਹੜੀ ਆਮ ਲੋਕਾਂ ਦੀ ਗੱਲ ਕਰਦੀ ਹੋਊਗੀ। ਪਰ ਇਹ ਉਹ ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਵੀ ਕਿਤੇ ਨਾ ਕਿਤੇ ਮਾੜੀ ਆ ਗਈ। ਅੱਜ ਜੇ ਅਜਨਾਲੇ ਦੇ ਰਮਦਾਸ ਦੀ ਗੱਲ ਕਰੀਏ, ਛੇ ਬੋਟਾਂ ਦਿੱਤੀਆਂ, ਕਿੰਨੇ ਕਿੰਨੇ ਦੂਰ ਤੱਕ ਪਿੰਡ ਆ ਤੇ ਛੇ ਬੋਟਾਂ। ਇੱਥੇ ਅਸੀਂ ਆਏ ਆ, ਇੱਥੇ ਸਰਕਾਰੀ ਬੋਟ ਤੇ ਕੋਈ ਆਈ ਹੋਈ ਨਹੀਂ। ਜਿਹੜੀ ਬੋਟ ਵੀ ਕੋਈ ਸੰਸਥਾਵਾਂ ਨੇ ਦਿੱਤੀ ਹੈ, ਕੋਈ ਪੰਜ ਚਾਰ ਇੱਥੇ ਬੋਟਾਂ ਵਾ। ਤੇ ਏਰੀਆ ਵੇਖ ਲਓ, ਕਹਿੰਦੇ ਆ ਵੀ ਆਹ ਸਰਪੰਚ ਸਾਹਿਬ ਨੇ, ਇਹ ਕਹਿੰਦੇ ਵੀ ਮੇਰਾ ਇੱਥੋਂ ਪਿੰਡ 2 ਕਿਲੋਮੀਟਰ ਆ, 5 ਕਿਲੋਮੀਟਰ। ਸਰਪੰਚ ਸਾਹਿਬ ਦੱਸਦੇ ਵੀ ਮੇਰਾ 5 ਕਿਲੋਮੀਟਰ ਪਿੰਡ ਆ ਤੇ ਉੱਥੋਂ ਇਹ ਬੋਟ ਲੈ ਕੇ 5 ਕਿਲੋਮੀਟਰ ਤੋਂ ਪਹਿਲਾਂ ਮੌਤ ਨੂੰ ਮਾਸੀ ਆਖ ਕੇ ਪਹਿਲਾਂ ਇਸ ਜਗ੍ਹਾ ਤੇ ਪਹੁੰਚਦੇ ਆ, ਕਿਉਂਕਿ ਇਸ ਤੋਂ ਅੱਗੇ ਜਿਹੜਾ ਥੋੜ੍ਹਾ ਬੰਨ੍ਹ ਵੱਜਾ ਤੇ ਇੱਥੇ ਲੋਕ ਆਣ ਕੇ ਠਹਿਰਦੇ ਆ। ਇਹ ਲੋਕਾਂ ਨੂੰ ਘਰਾਂ ਚੋਂ ਲਿਆ ਕੇ ਉਹਨਾਂ ਨੂੰ ਜਿਹੜਾ ਵਾ ਇਸ ਬੰਨ੍ਹ ਦੇ ਉੱਤੇ ਛੱਡਦੇ ਆ। ਤੇ ਉਧਰ ਇਹ ਵੀਰ ਹੁਣੀ ਸਾਡੇ ਜਿਨ੍ਹਾਂ ਦਾ ਮਕਾਨ ਢਹਿਣ ਵਾਲਾ ਵਾ, ਇਸ ਲਈ ਉਹਨਾਂ ਦੀਆਂ ਛੱਤਾਂ ਜਿਹੜੀਆਂ ਉਹਨਾਂ 'ਚ ਪਾੜ ਪੈ ਚੁੱਕੇ ਆ ਤੇ ਉਹ ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਪਰ ਸਰਕਾਰ ਕਹਿੰਦੀ ਆ ਵੀ ਕੋਈ ਇਹੋ ਜਿਹੀ ਹਾਲਾਤ ਨਹੀਂ ਹੈ, ਪੰਜਾਬ ਸੇਫ ਹੱਥਾਂ 'ਚ ਆ।
ਤੇ ਪਰ ਜੇ ਫੰਡ ਦੇ ਨਾਂ ਦੀ ਗੱਲ ਕਰੀਏ ਤੇ ਇਹਨਾਂ ਨਾਲ ਕਿਸਾਨਾਂ ਨਾਲ ਵਿਚਾਰਿਆਂ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ। ਉਹਨਾਂ ਦੇ ਮਕਾਨ ਢਹਿਣ ਨੂੰ ਤਿਆਰ ਆ ਤੇ ਉਹਨਾਂ ਦੀ ਫਸਲਾਂ ਦਾ ਮੁਆਵਜ਼ਾ ਕਿੰਨਾ ਦੇ ਰਿਹਾ? 6200, 6800 ਰੁਪਈਆ, ਇਸ ਤੋਂ ਵੱਧ ਮੁਆਵਜ਼ਾ ਨਹੀਂ ਦੇ ਰਹੇ। ਉਹਨਾਂ ਦੀ 20-20 ਹਜ਼ਾਰ ਰੁਪਏ ਦੀ ਫਸਲ ਦੇ ਉੱਤੇ ਸਪਰੇਅ ਹੀ ਹੋਈ ਆ ਤੇ ਇਹ ਸਰਕਾਰ ਉਹਨਾਂ ਨਾਲ ਮਜ਼ਾਕ ਕਰ ਰਹੀ ਆ। ਜਿੱਥੇ ਇਹ ਸਰਕਾਰ ਨੂੰ ਲੋਕਾਂ ਨਾਲ ਖੜਨਾ ਚਾਹੀਦਾ ਸੀ, ਇਹ ਸਰਕਾਰ ਦੇ ਜਿਹੜੇ ਸੀਐਮ ਸਾਹਿਬ ਉਹ ਚੇਨਈ ਭੱਜ ਗਏ, ਉੱਥੇ ਇਡਲੀ ਡੋਸੇ ਦੀ ਗੱਲ ਕਰਦੇ ਤੇ ਉੱਥੇ ਨਾਲ ਇਹ ਬੜੇ ਟੌਰ ਨਾਲ ਕਹਿੰਦੇ ਵੀ ਮੇਰਾ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ। ਜਾਣ ਨੂੰ ਕਿਉਂ ਨਾ ਦਿਲ ਕਰੇ? ਪੰਜਾਬ ਰੁੜ ਕੇ ਮਰਨ ਦਿਆ। ਕਹਿੰਦੇ ਵੀ ਰੋਮ ਜਿਹੜਾ ਸੜ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ, ਤੇ ਅੱਜ ਉਹੀ ਹਾਲਾਤ ਇੱਥੋਂ ਦੇ। ਉਹ ਚੇਨਈ 'ਚ ਜਾ ਕੇ ਆਪਣੀ ਗੱਲ ਕਰਦਾ, ਆਪਣੇ ਭਾਸ਼ਣ ਦਿੰਦਾ, ਪੰਜਾਬ ਨੂੰ ਕਿਸੇ ਹੋਰ ਰੂਪ 'ਚ ਵਿਖਾ ਰਿਹਾ, ਪਰ ਪੰਜਾਬ ਇੱਥੇ ਡੁੱਬ ਕੇ ਜਿਹੜਾ ਮਰ ਰਿਹਾ, ਪੰਜਾਬ ਦਾ ਕਿਸਾਨ ਮਰ ਰਿਹਾ, ਪੰਜਾਬ ਦਾ ਆਮ ਵਰਗ ਮਰ ਰਿਹਾ। ਇੱਥੇ ਭਾਈਚਾਰਕ ਸਾਂਝਾਂ ਦੇ ਵਿੱਚ ਇਸ ਪਾਣੀ ਕਰਕੇ ਜਿਹੜਾ ਫਿੱਕ ਵੀ ਪੈ ਰਿਹਾ ਬੜੀ ਵੱਡੀ ਪੱਧਰ ਤੇ। ਇੱਥੇ ਜਿਹੜੀ ਆ ਰਾਜਨੀਤੀ ਕੀਤੀ ਜਾ ਰਹੀ ਆ।
ਪਰ ਅਸੀਂ ਦੇਖਿਆ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਇੰਨਾ ਕੁਝ ਕਹਿ ਰਹੇ ਹੋ, ਪਰ ਅਸੀਂ ਦੇਖਿਆ ਮੁੱਖ ਮੰਤਰੀ ਸਾਹਿਬ ਨੇ ਤੇ ਆਪਣੀ ਤਨਖਾਹ ਮਹੀਨੇ ਦੀ ਤੇ ਆਪਣੇ ਵਿਧਾਇਕਾਂ ਦੀ ਤਨਖਾਹ ਕਹਿ ਦਿੱਤਾ ਵੀ ਹੜ੍ਹ ਪੀੜਤਾਂ ਵਾਸਤੇ ਜਿਹੜਾ ਫੰਡ 'ਚ ਦਿੱਤੀ ਜਾਊਗੀ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹ ਤਨਖਾਹ ਛੱਡਤੀ ਉਹਨਾਂ ਨੇ ਆਪਣੀ।
92 ਲੱਖ ਰੁਪਏ ਨਾਲ ਇਹਨਾਂ ਦਾ ਜਿਹੜਾ ਕੰਮਕਾਰ ਚੱਲ ਜੂਗਾ? 92 ਲੱਖ ਰੁਪਏ ਨਾਲ ਸਾਰੇ ਪੰਜਾਬ ਦਾ ਜਿਹੜਾ ਪੰਜਾਬ ਪਾਣੀ 'ਚ ਡੁੱਬ ਗਿਆ, ਉਹਨਾਂ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਊਗਾ? 92 ਲੱਖ ਰੁਪਏ ਨਾਲ ਜਿਹੜੇ ਲੋਕ ਬਿਮਾਰ ਹੋਣੇ ਅੱਜ ਇਸ ਪਾਣੀ ਤੋਂ ਬਾਅਦ, ਉਹਨਾਂ ਦਾ ਇਲਾਜ ਹੋ ਜਾਏਗਾ? ਇੱਥੋਂ ਦੇ ਹਾਲਾਤ ਇਹੋ ਜਿਹੇ ਆ, ਕੱਲ ਦੱਸ ਰਿਹਾ ਵੀ ਕੱਲ ਇੱਕ ਮੁੰਡਾ ਸੱਪ ਲੜ ਕੇ ਮਰ ਗਿਆ। ਸਾਨੂੰ ਹਾਲੇ ਤੱਕ ਮੌਤਾਂ ਦੀ ਗਿਣਤੀ ਨਹੀਂ ਦੱਸੀ ਗਈ। ਬੜੇ ਵੱਡੇ ਪੱਧਰ ਤੇ ਪੰਜਾਬ 'ਚ ਹੜ੍ਹਾਂ ਕਰਕੇ ਮੌਤਾਂ ਆ ਗਈਆਂ, ਲੋਕੀ ਰੁੜ ਗਏ, 8-10 ਫੁੱਟ 'ਚ ਡੁੱਬ ਕੇ ਮਰ ਗਏ ਆ। ਉਹਨਾਂ ਦੀਆਂ ਲਾਸ਼ਾਂ ਮੈਨੂੰ ਲੱਗਦਾ ਵੀ ਇੱਥੋਂ ਤਾਰੋਂ ਪਾਰ, ਇੱਥੋਂ 6 ਕਿਲੋਮੀਟਰ ਦੂਰ ਦੱਸਦੇ ਵੀ ਪਾਕਿਸਤਾਨ, ਉਹ ਪਾਕਿਸਤਾਨ ਚਲੇ ਗਈਆਂ। ਇਹਨਾਂ ਦਾ ਕੰਮ ਸੁਖਾਲਾ ਆ ਗਿਆ 92 ਲੱਖ ਰੁਪਏ ਨਾਲ। ਜਦੋਂ ਅਸੀਂ ਸਰਕਾਰ ਚੁਣੀ ਸੀ, ਇਹਨਾਂ ਦੀਆਂ ਸਟੇਜਾਂ ਸੀ ਜਿਨ੍ਹਾਂ ਤੇ ਕਹਿੰਦੇ ਸੀ ਬਹੁਤ ਪੈਸਾ ਆ ਸਾਡੇ ਕੋਲ, ਪੰਜਾਬ ਕੋ ਬਹੁਤ ਪੈਸਾ, ਤੇ ਅੱਜ ਫਿਰ ਵੱਡੇ ਦਿਲ ਕਰਕੇ ਉਹ ਪੈਸਾ ਬਾਹਰ ਕੱਢਣ ਤੇ ਲੱਖ ਲੱਖ ਰੁਪਈਆ ਤਨਖਾਹ ਜਿਹੜੀ ਇਹਨਾਂ ਦੇ ਮੰਤਰੀ ਸੰਤਰੀ ਜਿਹੜੇ ਐਮਐਲਏ ਕਹਿੰਦੇ ਅਸੀਂ ਪਾਵਾਂਗੇ, ਉਹ ਵੀ ਮੇਰੇ ਹਿਸਾਬ ਨਾਲ ਜਦੋਂ ਉਹਨਾਂ ਨੇ ਇਹ ਐਲਾਨ ਕੀਤਾ ਨਾ ਸੀਐਮ ਸਾਹਿਬ ਨੇ ਤੁਸੀਂ ਲੱਖ ਲੱਖ ਰੁਪਈਆ ਦਿਓ, ਤੇ ਅੱਧੇ ਇਹਨਾਂ ਦੇ ਐਮਐਲਏ ਨੇ ਮੂੰਹ ਵਿਗਾੜ ਲਏ ਹੋਣੇ ਆ ਵੀ ਆਪਾਂ ਤੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨਾ ਚਾਹੁੰਦੇ ਆ, ਅਸੀਂ ਤੇ ਲੋਕਾਂ ਨਾਲ ਧਰੋਹ ਖੱਟਣਾ ਚਾਹੁੰਦੇ ਆ, ਤੇ ਅੱਜ ਸਾਨੂੰ ਆਪਣੀ ਜੇਬ ਚੋਂ ਜਿਹੜਾ ਲੱਖ ਰੁਪਈਆ ਦੇਣਾ ਪੈਣਾ, ਉਹਦੇ ਵਿੱਚ ਵੀ ਇਹਨਾਂ ਨੂੰ ਅੱਜ ਮੌਤ ਪਈ ਹੋਣੀ ਹੈ ਜਿਹੜਾ ਲੱਖ ਰੁਪਏ ਉਹਨਾਂ ਨੂੰ ਦੇਣਾ। ਗੱਲ ਇਹ ਆ ਵੀ ਸਰਕਾਰਾਂ ਤੋਂ ਵੱਡੇ ਲੋਕ ਹੁੰਦੇ ਆ। ਮੈਂ ਪਰਸੋਂ ਵੀ ਲਿਖਿਆ ਸੀਗਾ, ਸਰਕਾਰਾਂ ਤੋਂ ਵੱਡੇ ਲੋਕ ਹੁੰਦੇ ਆ। ਜਦੋਂ ਲੋਕਡਾਊਨ ਆਇਆ, ਲੋਕਡਾਊਨ ਦੇ ਵਿੱਚ ਵੀ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਫੜੀ, ਇਹਨਾਂ ਕਿਸਾਨਾਂ ਨੇ ਇੱਕ ਦੂਜੇ ਦੀ ਬਾਂਹ ਫੜੀ, ਇਹਨਾਂ ਮਜ਼ਦੂਰਾਂ ਨੇ ਲੋਕਾਂ ਦੀ ਬਾਂਹ ਫੜੀ। ਅੱਜ ਜਦੋਂ ਇਹ ਹੜ੍ਹ ਵਾਲੀ ਸਥਿਤੀ ਆ ਗਈ, ਕਿਉਂਕਿ 23 ਚ ਵੀ ਕਹਿੰਦੇ ਇੱਥੇ ਆਪਾਂ ਡੁੱਬੇ ਆ, ਵੀ ਡੁੱਬ ਕੇ ਫੇਰ ਉੱਭਰੇ ਆ, ਇਹਨਾਂ ਨੇ ਫੇਰ ਇਕੱਠੇ ਹੋ ਜਾਣਾ, ਤਿਆਰ ਹੋ ਜਾਣਾ, ਇਹਨਾਂ ਨੇ ਫੇਰ ਆਪਣੇ ਘਰ ਮਹਿਲ ਢਾਰੇ। ਮਿਹਨਤੀ ਲੋਕ ਨੇ, ਇਹਨਾਂ ਆਪਣਾ ਖੂਨ ਪਸੀਨਾ ਇੱਕ ਕਰਕੇ ਇਸ ਨੂੰ ਫੇਰ ਆਬਾਦ ਕਰ ਲੈਣਾ। ਪਰ ਜਿਹੜੇ ਇਹ ਭਗਵੰਤ ਮਾਨ ਤੇ ਇਹਨਾਂ ਦੇ 92 ਚੇਲੇ ਚਪਟੇ ਆ, ਉਹ ਕਿਹੜੇ ਮੂੰਹ ਨਾਲ ਇਹਨਾਂ ਪਿੰਡਾਂ 'ਚ ਵੜਨਗੇ? ਮੈਨੂੰ ਤੇ ਇਹ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਨੂੰ ਤੇ ਲੋਕਾਂ ਨੇ ਜਿਹੜਾ ਨਾ, ਜਿਹੜੇ ਟੋਬੇ ਬਚਣੇ ਆ, ਜਿਹੜੇ ਨਾਲੇ ਬਚਣੇ ਆ, ਜਿਹੜੇ ਛੱਪੜ ਬਚਣੇ ਆ ਪਿੰਡ ਦੇ, ਉਹਨਾਂ ਦੇ ਡੋਬ ਡੋਬ ਕੇ ਮਾਰਨਾ, ਕਿਉਂਕਿ ਅੱਜ ਇਹ ਸੱਤੇ ਪਏ ਆ ਤੇ ਸਰਕਾਰ ਇਹਨਾਂ ਨਾਲ ਮਜ਼ਾਕ ਕਰ ਰਹੀ ਆ। ਸਰਕਾਰ ਤੇ ਕਹਿੰਦੀ ਆ ਕਿ ਅਸੀਂ ਬੜਾ ਕੰਮ ਕਰ ਰਹੇ ਹਾਂ, ਬੜਾ ਕੰਮ ਕਰ ਰਹੇ। 12 ਬੇੜੇ ਸਿਰਫ ਦਿੱਤੇ ਆ ਉੱਧਰ ਅੰਮ੍ਰਿਤਸਰ ਦੇ ਵਿੱਚ ਰਮਦਾਸ ਦੇ ਵਿੱਚ 12 ਬੇੜਿਆਂ ਨਾਲ ਕਵਰ ਹੋ ਜੂ, ਇੱਥੇ ਕੋਈ ਵੀ ਨਹੀਂ ਦਿੱਤਾ। ਇੱਥੇ ਹੁਣ BSF ਕੱਲ੍ਹ ਦੀ ਆਈ ਤੇ ਉਹਨਾਂ ਦੇ 4 2 3 ਬੇੜੇ ਜਿਹੜੇ ਆਟੋਮੈਟਿਕ ਚੱਲਦੇ ਆ। ਉਹ ਇਹ ਸਰਪੰਚ ਸਾਹਿਬ ਆਪਣੀ ਜ਼ਿੰਮੇਵਾਰੀ ਸਮਝਦੇ, ਸਰਪੰਚ ਚਾਹੀਦੇ ਆ ਇਹੋ ਜਿਹੇ ਜਿਹੜੀ ਆਪਣੀ ਜ਼ਿੰਮੇਵਾਰੀ ਸਮਝਦੇ ਆ, ਜਿਹੜੇ ਆਪਣੇ ਹੱਥੀਂ ਉਹ ਵਾਂਸ ਨਾਲ ਧੂ ਧੂ ਕੇ 8-8 9-9 ਫੁੱਟ 'ਚ ਜਿਹੜਾ ਬੇੜਾ ਲਿਆਉਂਦੇ ਆ। ਸੱਚੀ ਉਹ ਗੱਲ ਆ, ਇਹ ਮੌਤ ਨੂੰ ਮਾਸੀ ਕਹਿਣ ਲੱਗੇ, ਦੂਰ ਦੂਰ ਤੱਕ ਸਾਨੂੰ ਕੋਈ ਬੰਦਾ, ਜਾਤ, ਪਰਿੰਦਾ ਕੁਛ ਨਹੀਂ ਵੇਖ ਰਿਹਾ।
ਨਹੀਂ ਦਿਖ ਰਿਹਾ, ਪਾਣੀ ਪਾਣੀ ਦੇਖ ਰਿਹਾ। ਜਿਵੇਂ ਅਸੀਂ ਦੇਖ ਐ ਲੱਗਦਾ ਜਿਵੇਂ ਅਸੀਂ ਦਰਿਆ 'ਚ ਵੜ ਗਏ ਆ, ਇਸ ਤਰ੍ਹਾਂ ਦੇ ਹਾਲਾਤ ਬਣ ਗਏ।
ਦਰਿਆ ਨਹੀਂ, ਦਰਿਆ ਨਹੀਂ, ਸਮੁੰਦਰ। ਦਰਿਆ ਤੇ ਕਿਸੇ ਨਾ ਕਿਸੇ ਸੀਮਤ ਜਗ੍ਹਾ 'ਚ ਹੁੰਦਾ, ਕਿਨਾਰਾ ਹੁੰਦਾ। ਤੁਸੀਂ ਦੇਖ ਲਓ ਕਿੱਥੋਂ ਕਿੱਥੋਂ ਤੱਕ ਸਾਨੂੰ ਜੇ ਝਾਤ ਮਾਰੀ ਤਾਂ ਸਾਨੂੰ ਸਮੁੰਦਰ ਲੱਗ ਰਿਹਾ। ਅਸੀਂ ਇੰਜ ਲੱਗ ਰਿਹਾ ਵੀ ਜਿਵੇਂ ਮੰਤਰੀ ਭਗਵੰਤ ਮਾਨ ਸਾਹਿਬ ਤੇ ਸੋਚ ਰਹੇ ਵੀ ਮੈਂ ਪੰਜਾਬ ਨੂੰ ਜਿਹੜਾ ਗੋਆ ਬਣਾਤਾ। ਉਹ ਤਾਂ ਬੜਾ ਖੁਸ਼ ਹੋਣਾ ਮੇਰੇ ਹਿਸਾਬ ਨਾਲ ਆਪਣੇ ਘਰ ਬੈਠਾ ਵੀ ਮੈਂ ਪੰਜਾਬ ਨੂੰ ਗੋਆ ਬਣਾ ਕੇ ਲੋਕਾਂ ਨੂੰ ਜਿਹੜਾ ਵਾ ਉਹਨਾਂ ਦੇ ਬੂਹੇ ਅੱਗੇ ਜਿਹੜੇ ਪਾਣੀ ਆ ਗਏ ਉਹਦੇ ਖੁਸ਼ ਹੋ। ਕਹਿੰਦੇ ਨਾ ਵੀ ਪੰਜਾਬ ਪਾਣੀ ਪਾਣੀ ਕਰ ਦਿਆਂਗੇ। ਉਹ ਭਰਾਵਾ, ਕਲੈਣੀ ਜ਼ਬਾਨ ਨੂੰ ਬੰਦ ਕਰ। ਉਹ ਸਾਨੂੰ ਤੇਰੀ ਕਲੈਣੀ ਜ਼ਬਾਨ ਨਹੀਂ ਚਾਹੀਦੀ, ਸਾਨੂੰ ਨਹੀਂ ਇੰਨਾ ਪਾਣੀ ਚਾਹੀਦਾ। ਜਿਹੜਾ ਪਾਣੀ ਜਿਨ੍ਹਾਂ ਨੂੰ ਚਾਹੀਦਾ ਪਹਿਲਾਂ ਉਹਨਾਂ ਨੂੰ ਦੇ। ਰਾਜਸਥਾਨ ਅੱਜ ਨਾ ਕਰ ਗਿਆ, ਹਰਿਆਣਾ ਅੱਜ ਨਾ ਕਰ ਗਿਆ, ਦਿੱਲੀ ਦੇ ਸਿਰ ਤੇ ਤੂੰ ਚੜ੍ਹ ਕੇ ਭੁੜਕਦਾ, ਦਿੱਲੀ ਨੇ ਨਾ ਕਰ ਦਿੱਤੀ। ਉਹਨਾਂ ਦੀਆਂ ਨਹਿਰਾਂ, ਦੋਵੇਂ ਨਹਿਰਾਂ ਬੰਦ ਪਈਆਂ, ਉਹਨਾਂ 'ਚ ਪਾਣੀ ਨਹੀਂ ਹੈ ਇੰਨਾ ਜਿੰਨਾ ਸਾਡੇ ਪਿੰਡਾਂ 'ਚ ਪਾਣੀ ਆ। ਅੱਜ ਸਾਡੇ ਬੱਚੇ ਜਿਹੜੇ ਆ ਆਪਣੀ ਵਿੱਦਿਆ ਤੋਂ ਸੱਖਣੇ ਆ, ਕਿਉਂਕਿ ਕਈ ਮਹੀਨਿਆਂ ਤੱਕ ਇਹ ਪਾਣੀ ਜਿਹੜਾ ਇਹਦੀ ਗਾਰ ਇਹਦਾ ਇਹਨਾਂ ਨੂੰ ਸਫਾਈ ਕਰਨ ਲੱਗਣਾ ਤੇ ਕਈ ਕਈ ਮਹੀਨੇ ਸਾਡੇ ਬੱਚੇ ਸਕੂਲ 'ਚ ਨਹੀਂ ਜਾਣੇ। ਜਿਹੜੇ ਲੋਕ ਬਿਮਾਰ ਹੋਣੇ ਆ ਉਹ ਵੀ ਆਰਥਿਕ ਤੌਰ ਤੇ ਇਹ ਪਹਿਲਾਂ ਹੀ ਪਰੇਸ਼ਾਨ ਹੈ, ਤੇ ਜਦੋਂ ਉਹਨਾਂ ਨੇ ਬਿਮਾਰੀ ਦੇ ਵਿੱਚ ਘੇਰੇ 'ਚ ਆਉਣਾ, ਇਹਨਾਂ ਕੋਲ ਕੋਈ ਰੂਟ ਮੈਪ ਨਹੀਂ ਵੀ ਇਲਾਜ ਉਹ ਹੜ੍ਹਾਂ ਤੋਂ ਬਾਅਦ, ਹੜ੍ਹਾਂ ਦਾ ਤਾਂ ਇਹਨਾਂ ਕੋਲ ਕੋਈ ਰੂਟ ਮੈਪ ਨਹੀਂ, ਤੇ ਹੜ੍ਹਾਂ ਤੋਂ ਬਾਅਦ ਹੀ ਇਸ ਵੇਲੇ ਤਿਆਰ ਕਰ ਲੈਣ ਵੀ ਹੜ੍ਹਾਂ ਤੋਂ ਬਾਅਦ ਆਪਾਂ ਕਿਸ ਤਰ੍ਹਾਂ ਦੀ ਲੋਕਾਂ ਦੀ ਮਦਦ ਕਰਨੀ ਆ। ਉਹ ਵੀ ਕੋਈ ਰੂਟ ਮੈਪ ਨਹੀਂ, ਕੋਈ ਰੂਟ ਪਲਾਨ ਨਹੀਂ ਉਹਨਾਂ ਕੋਲ ਵੀ ਅਸੀਂ ਆਉਣ ਵਾਲੇ ਹਾਲਾਤਾਂ ਦਾ ਕਿਸ ਤਰ੍ਹਾਂ ਸਾਹਮਣਾ ਕਰਨਾ, ਕੋਈ ਵੱਡੀਆਂ ਬਿਮਾਰੀਆਂ ਫੈਲਣੀਆਂ।
ਅਸੀਂ ਦੇਖਿਆ ਖਾਸ ਕਰਕੇ ਹਰੀ ਭਾਜੀ, ਵਾਰਸ ਪੰਜਾਬ ਅਕਾਲੀ ਦਲ ਕਹਿੰਦਾ ਜਥੇਬੰਦੀਆਂ, ਉਹਨਾਂ ਵੱਲੋਂ ਬੜਾ ਇਲਾਕੇ ਸਾਥ ਦਿੱਤਾ ਗਿਆ ਵਾ। ਬਾਈ ਵੀਰ ਮਹਾਵੀਰ ਗੱਲ ਉਹਨਾਂ ਗੱਲ ਕਰੀਏ, ਖਾਸ ਕਰਕੇ ਇੱਥੇ ਜਿਹੜੇ ਬਾਈ ਦੀਪ ਨੇ, ਗੁਰਦੀਪ, ਉਹਨਾਂ ਵੱਲੋਂ ਕਹਿੰਦੇ ਬੜੀ ਸੇਵਾ ਨਿਭਾਈ ਗਈ ਆ। ਕਹਿੰਦੇ ਹੁਣ ਜਦੋਂ ਦੀ ਸ਼ੁਰੂਆਤ ਕੀਤੀ ਸੀ, ਜਦੋਂ ਥੋੜ੍ਹਾ ਥੋੜ੍ਹਾ ਪਾਣੀ ਆਇਆ ਸੀ ਫੁੱਟ ਫੁੱਟ, ਉਹਦੇ ਇਸ ਇਲਾਕੇ ਵਿੱਚ ਪਹੁੰਚੇ ਨੇ ਅਤੇ ਬਾਈ ਨੇ ਕਿਹਾ ਜਿੰਨਾ ਚਿਰ ਤੱਕ ਇਸ ਇਲਾਕੇ 'ਚ ਪਾਣੀ ਬਿਲਕੁਲ ਸਫਾਇਆ ਨਹੀਂ ਜਾਂਦਾ, ਕਿ ਉਸ ਪਾਣੀ ਤੋਂ ਬਾਅਦ ਹੋਰ ਕਹਿੰਦੇ ਭਿਆਨਕ ਬਿਮਾਰੀ ਫੈਲ ਸਕਦੀ ਆ। ਕਹਿੰਦੇ ਉਹ ਤੋਂ ਖੜੇ ਆ ਬਾਈ ਕਹਿੰਦੇ ਨਾਲ।
ਦੇਖੋ, ਅਸੀਂ ਅੱਜ ਇੱਥੇ ਜੇ ਆਏ ਹਾਂ ਅੰਮ੍ਰਿਤਸਰ ਤੋਂ ਤਕਰੀਬਨ ਕੋਈ 80-90 ਕਿਲੋਮੀਟਰ, 100 ਕਿਲੋਮੀਟਰ ਸਫ਼ਰ ਤੈਅ ਕਰਕੇ, ਇਹਨਾਂ ਵੀਰਾਂ ਦੀ ਬਦੌਲਤ ਆਏ ਹਾਂ। ਇਹਨਾਂ ਨੂੰ ਨਤਮਸਤਕ ਹੋਣ ਆਏ ਹਾਂ ਵੀ ਅੱਜ 14 ਦਿਨ ਹੋ ਗਏ ਆ। ਜਦੋਂ 14 ਦਿਨਾਂ ਦੇ ਪਹਿਲਾਂ ਇਹਨਾਂ ਨੇ ਕੰਮ ਸ਼ੁਰੂ ਕੀਤਾ, ਇੱਕ ਕੈਂਪ ਲਾ ਕੇ ਉਦੋਂ ਰੋਲਾ ਪਾਇਆ, ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਵੀ ਲਗਾਤਾਰ ਲੋਕਾਂ ਨੂੰ ਜਿਹੜਾ ਬਚਾਉਣ ਦੀ ਕੋਸ਼ਿਸ਼ ਕਰੀ। ਪਰ ਸਰਕਾਰ ਦੇ ਨੁਮਾਇੰਦਿਆਂ ਦੀ ਅੱਖ ਕਦੋਂ ਖੁੱਲੀ? ਕੱਲ੍ਹ। ਕੱਲ੍ਹ ਲੋਕੀ ਆਣ ਕੇ ਜਿਹੜੀਆਂ ਸਰਕਾਰ ਦੇ ਇੱਥੇ ਆਣ ਕੇ ਢਕਵੰਜ ਕਰ ਰਹੇ ਆ, ਤੇ ਕੀ ਗੱਲ 13 ਦਿਨ ਸੁੱਤੇ ਸੀਗੇ? 13 ਦਿਨ ਜਾਂ CM ਸਾਹਿਬ ਨੇ ਉਹਨਾਂ ਨੂੰ ਕੋਈ ਆਰਡਰ ਨਹੀਂ ਦਿੱਤਾ? ਇਹ ਆਰਡਰ ਦੇ ਬੱਧੇ ਆ ਸਰਕਾਰ, ਇਹ ਆਰਡਰ ਦੀ ਬੱਧੀ ਆ। ਇੱਥੇ ਲੋਕ ਵੋਟਾਂ ਮੰਗਣ ਆਉਂਦੇ ਆ, ਇੱਥੇ ਲੋਕ ਆਪਣੇ ਸਿਰ 'ਚ ਗੂੰ ਪਵਾਉਣ ਆਉਂਦੇ ਆ, ਪਰ ਇਹਨਾਂ ਲੋਕਾਂ ਦੀ ਬਾਂਹ ਫੜਨ ਨਹੀਂ ਆਉਂਦੇ। ਅੱਜ ਸਾਡਾ ਮਾਲ ਜਿਹੜਾ ਡੰਗਰ ਆ ਉਹ ਆਵਾਜਾਰ ਆ ਰਾਸ਼ਨ ਤੋਂ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦਾ ਪੱਠਾ ਲੱਤਾ ਨਹੀਂ ਮਿਲਣ ਦਿਆ। ਲੋਕ ਫੇਰ ਆਪਣੇ ਜਿਹੜੇ ਜਿਹੜੇ ਉੱਚੀ ਥਾਂ ਤੇ ਬੈਠੇ ਆ ਉਹ ਇਹਨਾਂ ਦੀ ਮਦਦ ਕਰ ਰਹੇ ਆ। ਇਹ ਗਾਂਹ ਲੋਕਾਂ ਨੂੰ ਇਸ ਪਾਣੀ 'ਚ ਜਾ ਕੇ 10-10 ਫੁੱਟ ਜਾ ਕੇ ਜਿਹੜਾ ਮਾਲ ਡੰਗਰ ਦਾ ਇਸ ਬੇੜੀ ਰਾਹੀਂ ਜਿਹੜਾ ਵਾ ਉਹ ਉਹਨਾਂ ਦੇ ਘਰ ਉਹ ਮਾਲ ਡੰਗਰ ਦਾ ਪੱਠਾ ਲੱਤਾ ਦੇ ਕੇ ਆ ਰਹੇ, ਜਿਹੜਾ ਸੁੱਕਾ ਚਾਰਾ। ਤੇ ਇਹ ਅਪੀਲ ਵੀ ਕਰਦੇ ਆ ਵੀ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਕੋਈ ਚੀਜ਼ ਨਹੀਂ ਚਾਹੀਦੀ, ਸਿਰਫ ਇੱਕ ਮੈਡੀਕਲ ਸਹੂਲਤ ਤੇ ਇੱਕ ਜਿਹੜਾ ਡੰਗਰ ਵੱਛੇ ਲਈ ਜਿਹੜਾ ਚਾਰਾ ਲੱਤਾ ਵਾ, ਉਹ ਸਾਨੂੰ ਚਾਹੀਦਾ।
ਮੈਡੀਕਲ ਸਹੂਲਤ ਦੀ ਤੁਸੀਂ ਗੱਲ ਕੀਤੀ ਹੈ, ਹੁਣੇ ਭਗਵੰਤ ਮਾਨ ਸਾਹਿਬ ਨੇ ਤੁਸੀਂ ਦੇਖਿਆ ਪਿੱਛੇ ਅਨਾਉਂਸ ਕੀਤਾ ਸੀ ਭਾਈ 10 ਲੱਖ ਰੁਪਏ ਦਾ ਕਾਰਡ ਜਿਹੜਾ ਬਣਾ ਕੇ ਦਿੱਤਾ ਜਾਊਗਾ, ਚਾਹੇ ਤੁਸੀਂ ਸਰਕਾਰੀ ਛੱਡ ਕੇ ਪ੍ਰਾਈਵੇਟ ਵੱਡੇ ਵੱਡੇ ਹਸਪਤਾਲਾਂ 'ਚ ਇਲਾਜ ਕਰਾ ਲਿਓ, ਤੁਹਾਡਾ ਇਲਾਜ ਫ੍ਰੀ ਹੋਊਗਾ ਤੁਹਾਡਾ।
ਮੈਨੂੰ ਇੱਕ ਗੱਲ ਦੱਸੋ, ਪਹਿਲੀਆਂ ਸਰਕਾਰਾਂ ਨੇ 5-5 ਲੱਖ ਦਾ ਦਿੱਤਾ ਸੀਗਾ, ਉਹ ਕਾਰਡ ਹੀ ਨਹੀਂ ਚੱਲੇ, ਉਹ ਐਂ ਗਾਇਬ ਹੋਏ ਜਿਵੇਂ ਖੋਤੇ ਦੇ ਸਿਰ ਤੋਂ ਸਿੰਗ। ਜਿਹੜਾ ਇਹਨਾਂ 10 ਲੱਖ ਦਾ ਸਾਨੂੰ ਛੁਣਛਣਾ ਦੇਤਾ, ਲੋਲੀਪੌਪ ਦੇ ਦਿੱਤਾ, ਉਹ ਛੱਡ ਦੇਣ ਯਾਰ, ਸਾਨੂੰ 10 ਲੱਖ ਦਾ ਇਲਾਜ ਨਹੀਂ ਚਾਹੀਦਾ, ਆਪਾਂ ਕਰਵਾ ਲਾਂਗੇ ਇਲਾਜ। ਪਹਿਲਾਂ ਇਹਨਾਂ ਲੋਕਾਂ ਦੀ ਬਾਂਹ ਫੜੋ। ਭਗਵੰਤ ਮਾਨ ਸਾਹਿਬ, ਤੁਸੀਂ ਬਦਲਾਅ ਦੇ ਨਾਂ ਦੇ ਉੱਤੇ ਲੋਕਾਂ ਨਾਲ ਬਦਲਾ ਲੈ ਰਹੇ ਜੇ। ਇਹਨਾਂ ਲੋਕਾਂ ਦੀ ਬਾਂਹ ਫੜੋ, ਇਹਨਾਂ ਲੋਕਾਂ ਕੋਲ ਆਣ ਕੇ ਪੁੱਛੋ ਵੀ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਅੱਜ ਬੜੇ ਵੱਡੇ ਪੱਧਰ ਤੇ ਇਹਨਾਂ ਲੋਕਾਂ ਨੂੰ ਉਹਨਾਂ ਦੇ ਘਰ ਢੇਰੇ ਜਿਹੜੇ ਡਿੱਗਣ ਵਾਲੇ ਆ, ਉਹਨਾਂ ਨੂੰ ਸਾਂਭ ਸੰਭਾਲ ਦੀ ਜ਼ਰੂਰਤ ਹੈ। ਤੇ ਇਹ ਪਾਣੀ ਕਹਿੰਦੇ ਨਾ ਕੁਦਰਤੀ ਆਫਤ ਜਿਹੜੀ ਆਈ ਹੈ ਤੇ ਸਰਕਾਰ ਜਿਹੜੀ ਇਹਦੇ 'ਚ ਕੁਝ ਨਹੀਂ ਕਰ ਸਕਦੀ। ਸਰਕਾਰ ਕੁਦਰਤੀ ਆਫਤਾਂ ਦੇ ਉੱਤੇ ਹੀ ਕੰਮ ਕਰਨ ਲਈ ਚੁਣੀ ਜਾਂਦੀ ਆ। ਹੋਰ ਸਰਕਾਰ ਨੂੰ ਆਪਾਂ ਕੋਈ ਗੋਡੇ ਤੇ ਫੋੜੇ ਤੇ ਨਹੀਂ ਰਗੜਨਾ ਮਸਲ ਕੇ। ਇਹ ਸਰਕਾਰਾਂ ਜਿਹੜੀਆਂ ਹੁੰਦੀਆਂ, ਉਹ ਸਰਕਾਰਾਂ ਲੋਕਾਂ ਦੇ ਦੁੱਖ ਦਰਦ 'ਚ ਸ਼ਾਮਲ ਹੁੰਦੀਆਂ।
ਪਰ ਸਰਕਾਰਾਂ ਵੀ ਕਹਿੰਦੀਆਂ ਵੀ ਰੱਬ ਦੀ ਅਗਾੜੀ ਕਿਹਦੀ ਆ, ਕਹਿੰਦੇ ਆਫਤ ਆ, ਕੁਦਰਤੀ ਆਫਤ ਆ ਇਹ, ਨਾ ਕੀ ਕਹਿੰਦੇ ਕਿਸੇ ਅਗਾੜੀ, ਕਹਿੰਦੇ ਇਹਦੀ ਅਗਾੜੀ ਕੋਈ ਨਹੀਂ ਖੜ ਸਕਦਾ ਜੀ।
ਫਿਰ ਭਗਵੰਤ ਮਾਨ ਸਾਹਿਬ ਅਸਤੀਫਾ ਦੇ ਕੇ ਘਰ ਨੂੰ ਬਹਿਣ। ਜੇ ਰੱਬ ਨੇ ਸਾਰਾ ਕੁਝ ਕਰਨਾ ਤੇ ਫਿਰ ਪਾਪੀ ਰੱਬ ਹੋਇਆ ਸਭ ਤੋਂ ਵੱਡਾ। ਇਹ ਪਾਪੀ ਥੋੜਾ, ਇਹ ਤੇ ਆਪਣੇ ਤੋਂ ਪੱਲਾ ਝਾੜ ਰਹੇ ਵੀ ਅਸੀਂ ਪਾਪੀ ਨਹੀਂ।
ਜੀ ਵੀ ਸਾਡੀ ਬੈਕਾਂ ਨੇ, 100 ਸਰਪੰਚ ਦੀਆਂ ਬੈਕਾਂ, ਉੱਥੇ ਕੋਈ ਨਹੀਂ ਜਾਂਦਾ ਹੈਗਾ। ਅਸੀਂ 5-6 ਦਿਨ ਤੋਂ ਕਹਿ ਰਹੇ ਹਾਂ ਕਿ ਸਾਨੂੰ ਕੋਈ ਲੈ ਕੇ ਜਾਓ, ਕੋਈ ਨਹੀਂ ਉੱਥੇ ਜਾਂਦਾ ਸੀਗਾ। ਤੇ ਅੱਜ ਅਸੀਂ ਫਿਰ ਇਹਨਾਂ ਨੂੰ ਫੋਨ ਕੀਤਾ, ਸਾਨੂੰ ਲੈ ਕੇ ਆਏ ਨੇ।
ਉੱਥੇ ਫਸਿਆ ਉੱਥੇ ਕੌਣ ਕੌਣ ਆ, ਕਿੰਨਾ ਪਰਿਵਾਰ ਦੇ ਜੀ ਫਸੇ
ਉੱਥੇ? ਇਸ ਟਾਈਮ 9 ਘਰ ਨੇ ਤੇ ਉੱਥੇ ਕੋਈ ਨਹੀਂ ਜਾ ਰਿਹਾ ਹੈਗਾ। ਨਾ ਉੱਥੇ ਕੋਈ ਡੰਗਰਾਂ ਵਾਸਤੇ ਚਾਰਾ ਜਾ ਰਿਹਾ ਵਾ, ਨਾ ਕੋਈ ਉੱਥੇ ਮਤਲਬ ਕਿ ਆਪਣੇ ਖਾਣ ਨੂੰ ਕੋਈ ਕੋਈ ਚੀਜ਼ ਜਾ ਰਹੀ ਹੈ ਉੱਥੇ ਇਨਸਾਨਾਂ ਦੇ ਖਾਣ ਨੂੰ।
ਪਰ ਗੱਲ ਕਰੀਏ, ਸਰਕਾਰ ਤੇ ਦਾਅਵੇ ਕਰ ਰਹੀ ਹੈ ਵੀ ਅਸੀਂ ਲੋਕਾਂ ਨੂੰ ਡੇਰਿਆਂ ਤੋਂ, ਉੱਥੋਂ ਪਿੰਡਾਂ ਚੋਂ ਕੱਢ ਕੱਢ ਕੇ ਲਿਆ ਰਹੇ ਹਾਂ, ਤੁਹਾਡੇ ਤੱਕ ਕੋਈ ਨਹੀਂ ਪਹੁੰਚਿਆ ਹਜੇ ਤੱਕ?
ਸਾਡੇ ਤੱਕ ਕੋਈ ਨਹੀਂ ਪਹੁੰਚਿਆ, ਕੋਈ ਸਰਕਾਰ ਨਹੀਂ ਗਈ ਹੈਗੀ, ਬਿਲਕੁਲ ਕੋਈ ਨਹੀਂ ਉੱਥੇ ਗਿਆ ਹੈਗਾ। ਇੱਥੋਂ ਹੋ ਕੇ ਫੋਟੋਆਂ ਖਿਚਾ ਕੇ ਮੁੜ ਜਾਂਦੇ ਨੇ, ਉੱਥੇ ਕੋਈ ਜਾਂਦਾ ਨਹੀਂ ਹੈਗਾ। ਸਾਰੇ ਧੀਰੇ ਘਰੇ ਨਾਲ ਲਵੇਰੇ ਜਾਂਦੇ ਨੇ। ਮੁੱਠੇ ਵਾਲਾ 324 ਉੱਥੇ ਸੋਹਣ ਸਰਪੰਚ ਤੇ ਬੈਕਾ, ਉੱਥੇ ਕੋਈ ਵੀ ਨਹੀਂ ਜਾਂਦਾ ਹੈਗਾ। ਉੱਥੇ ਕੋਈ ਬੈਕਾਂ ਦਾ ਨਾਮ ਹੀ ਨਹੀਂ ਲੈਂਦਾ ਕਿ ਉੱਥੇ 9 ਘਰ ਨੇ ਇਸ ਟਾਈਮ।
ਮੈਨੂੰ ਦੱਸੋ ਵੀ 9 ਘਰਾਂ ਵਿੱਚ ਉੱਥੇ ਕਿੰਨਾ ਕਿੰਨੇ ਫੁੱਟ ਪਾਣੀ ਪਹੁੰਚਿਆ ਉੱਥੇ?
ਉੱਥੇ ਇਸ ਟਾਈਮ 6-6 ਫੁੱਟ ਪਾਣੀ ਜੀ।
ਅੱਛਾ।
ਹਾਂਜੀ।
ਘਰਾਂ ਦੇ ਸਾਨੂੰ ਬੇੜੀ 'ਚ ਬਹਾ ਕੇ ਲਿਆਏ ਆ, ਘਰ ਦੇ ਬੂਹੇ ਦੇ ਗਾੜੀਆਂ ਬੇੜੀ 'ਚ ਬਹਾ ਕੇ ਲਿਆਏ ਸਾਨੂੰ, ਸਾਡੇ ਘਰ ਦੇ ਵਿੱਚ ਪਾਣੀ ਵੜਿਆ। ਤੇ ਧੰਨਵਾਦ ਇਹਨਾਂ ਦਾ ਜਿਹੜੇ ਸਾਨੂੰ ਆ ਸੰਥਿਆ ਵਾਲਿਆਂ ਨੇ ਬੇੜੀ ਦਿੱਤੀ ਸਾਡੇ ਭਰਾ ਬੇਟਿਆਂ ਨੂੰ, ਸਾਨੂੰ ਉਹ ਲੈ ਆਏ ਆ।
ਕੀ ਲੱਗਦਾ ਨਹੀਂ ਜੇ ਇੱਕ ਜਥੇਬੰਦੀ ਇਸ ਤਰ੍ਹਾਂ ਨਾ ਹੁੰਦੀ ਹੈ ਤੇ ਸ਼ਾਇਦ ਤੁਹਾਨੂੰ ਉੱਥੋਂ ਕੱਢਣਾ ਔਖਾ ਹੋ ਜਾਣਾ
ਨਾ, ਕਿਸੇ ਨੇ ਕੱਢਣਾ ਹੀ ਨਹੀਂ ਸੀ। ਜਿਹੜੀਆਂ ਸਰਕਾਰਾਂ ਆਉਂਦੀਆਂ ਵਾ, ਵੋਟਾਂ ਲਈ ਆਉਂਦੀਆਂ ਨਾ, ਹੁਣ ਨਹੀਂ ਦੀਦਾ ਇਹਨਾਂ ਨੂੰ।
ਇਹ ਸਾਰੇ ਕਹਿੰਦੇ ਕਿ ਇਹ ਮਤਲਬ ਕਿ ਬਾਰਿਸ਼ ਦਾ ਪਾਣੀ ਹੈ, ਕੋਈ ਬਾਰਿਸ਼ ਦਾ ਪਾਣੀ ਨਹੀਂ ਇਹ ਹੈਗਾ। ਇਹ ਸਭ ਕੁਝ ਸਰਕਾਰ ਜਾਣ ਕੇ ਕਰਦੀ ਪਈ ਹੈ ਕਿ ਕਿਸਾਨਾਂ ਤੋਂ ਹੀ ਪੈਲੀਆਂ ਖੋਵਾਂਗੇ, ਕਿਸਾਨਾਂ ਨੂੰ ਪਰੇਸ਼ਾਨ ਕਰੀਏ, ਪੈਲੀਆਂ ਵੇਚਣਗੇ, ਇੱਥੋਂ ਨਿਕਲਣਗੇ। ਤੇ ਇਹ ਕੁਝ ਸਰਕਾਰ ਨੂੰ ਕਹੋ ਕਿ ਨਹੀਂ ਹੋਣਾ ਹੈਗਾ, ਭਾਵੇਂ ਮੋਦੀ ਏ, ਭਾਵੇਂ ਉਹ ਭਗਵੰਤ ਮਾਨ ਏ, ਕੋਈ ਵੀ ਏ।
ਇਹ ਕੰਮ ਸਰਕਾਰ ਦੀ ਗੱਲ ਕਰੀਏ, ਹੁਣ ਤੱਕ ਤੁਹਾਨੂੰ ਕੋਈ ਉੱਥੇ ਰਾਸ਼ਨ ਸਮੱਗਰੀ, ਕਿਸੇ ਕਿਸਮ ਦੀ ਦਵਾਈ ਦਾਰੂ ਕੋਈ ਪਹੁੰਚਿਆ ਉੱਥੇ ਭਾਈ ਹੁਣ ਤੱਕ?
ਨਹੀਂ, ਉੱਥੇ ਵੀਰ ਜੀ ਕੋਈ ਇਸ ਟਾਈਮ ਨਹੀਂ ਗਿਆ ਹੈਗਾ। ਉੱਥੇ ਸਿਰਫ ਗਏ ਸੀ ਸੰਥਿਆ ਵਾਲੇ ਜ਼ਰੂਰ ਗਏ ਸੀਗੇ ਕੱਲ, ਹੋਰ ਕੋਈ ਨਹੀਂ ਉੱਥੇ ਗਿਆ ਹੈਗਾ। ਸਰਕਾਰੀ ਅਧਿਕਾਰੀ ਕੋਈ ਨਹੀਂ ਉੱਥੇ ਗਿਆ, ਕਿਸੇ ਨੇ ਕੋਈ ਦਵਾਈ ਵਾਲਾ, ਜਾਂ ਕੋਈ ਵੀ ਨਹੀਂ ਉੱਥੇ ਗਿਆ ਹੈਗਾ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੁਸੀਂ ਕਦੋਂ ਦੇ ਉੱਥੇ ਡੱਕੇ ਪਏ ਉੱਥੇ ਇਲਾਕੇ ਹੁਣ ਤੱਕ?
ਸਾਨੂੰ ਤਕਰੀਬਨ ਅੱਜ 15-20 ਦਿਨ ਹੋ ਗਏ ਉੱਥੇ।
15-20 ਦਿਨ ਹੋ ਗਏ ਆ।
ਹਾਂਜੀ।
ਤੇ ਮੈਨੂੰ ਇਸ 15 ਦਿਨ ਵਿੱਚ ਉੱਥੇ ਰਾਸ਼ਨ ਪਾਣੀ, ਰੋਟੀ ਪਾਣੀ, ਫਿਰ ਕਿੰਨਾ ਇੰਤਜ਼ਾਮ, ਕੋਈ ਪਾਣੀ ਦਾ ਇੰਤਜ਼ਾਮ ਹੈਗਾ ਉੱਥੇ ਕੁਛ?
ਪਾਣੀ ਜਿਵੇਂ ਕੱਲ੍ਹ ਦੇ ਕੇ ਆਏ ਸੀਗੇ ਤੇ ਜਿਵੇਂ ਹੁਣ ਮਤਲਬ ਕਿ ਮੋਟਰਾਂ ਮੋਟਰਾਂ ਦਾ ਪਾਣੀ ਗੰਦਾ ਹੋਣ ਲੱਗ ਗਿਆ ਵਾ ਤੇ ਉਹ ਪੀਣ ਯੋਗ ਨਹੀਂ ਰਿਹਾ ਹੈਗਾ, ਤੇ ਜਿਵੇਂ ਕੱਲ੍ਹ ਬੋਟਲ ਵਾਲਾ ਪਾਣੀ ਸਾਨੂੰ ਦੇ ਕੇ ਆਏ ਸੀਗੇ। ਹਾਂਜੀ।
ਤੇ ਮੈਨੂੰ ਇਸ ਵੀ ਕਿੰਨਾ ਕੁ ਦੁੱਖ ਲੱਗਦਾ ਵੀ ਜਦੋਂ ਆਪ ਦਾ ਘਰ ਛੱਡਣਾ ਪੈਂਦਾ, ਉੱਥੇ ਪਾਣੀ ਵੀ ਇੰਨੇ 6-6 ਫੁੱਟ ਪਾਣੀ ਚੱਲ ਗਿਆ, ਸਮਾਨ ਕਿੰਨਾ ਕੁ ਬਰਬਾਦ ਹੋ ਗਿਆ ਉੱਥੇ ਦਾ?
ਸਮਾਨ ਦੇਖੋ ਜਿਵੇਂ ਹੁਣ ਸਾਡੇ ਆ ਤੇ ਸਾਨੂੰ ਮਜਬੂਰੀ ਕਰਕੇ ਬਾਹਰ ਆਉਣਾ ਪਿਆ, ਕਿਉਂਕਿ ਜਦੋਂ ਘਰਾਂ ਦੇ ਵਿੱਚ ਪਾਣੀ ਅੰਦਰ ਐਂਟਰ ਹੋ ਰਿਹਾ ਵਾ, ਇੰਨਾ ਸਮਾਨ ਛੱਡਣਾ, ਘਰ ਛੱਡਣ ਨੂੰ ਵੀ ਜੀਅ ਨਹੀਂ ਕਰਦਾ। ਜਿਵੇਂ ਹੁਣ ਕੱਲ੍ਹ ਕਹਿੰਦੇ ਸੀਗੇ ਕਿ ਘਰੋਂ ਤੋਂ ਬਾਹਰ ਨਹੀਂ ਆਉਂਦੇ ਹੈਗੇ, ਹਨਾ, ਤੇ ਹੁਣ ਸਾਡੇ ਘਰ ਦੇ ਵਿੱਚ ਕੋਈ ਇਸ ਟਾਈਮ ਕੋਈ ਜੀਅ ਨਹੀਂ ਹੈਗਾ ਤੇ ਘਰੋਂ ਆਉਣਾ ਬਹੁਤ ਮੁਸ਼ਕਲ ਆ।
ਬਿਲਕੁਲ।
ਇੰਨਾ ਸਮਾਨ ਛੱਡਣਾ, ਇੰਨੀ ਮਿਹਨਤ ਨਾਲ ਬਣਾਇਆ ਸਭ ਕੁਛ ਛੱਡਣਾ ਬਹੁਤ ਔਖਾ ਵਾ ਇਹ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸੋ ਵੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਸਰਕਾਰ ਬੜੇ ਦਾਅਵੇ ਕਰਦੀ ਆ ਵੀ ਅਸੀਂ ਹਰ ਇੱਕ ਘਰ ਘਰ ਪਹੁੰਚ ਰਹੇ ਹਾਂ, ਲੋਕਾਂ ਨੂੰ ਦਵਾਈ ਦਵਾਰੂ ਜਾਂ ਹੋਰ ਖਾਣ ਪੀਣ ਦਾ ਸਮਾਨ ਪਹੁੰਚਾ ਰਹੇ ਹਾਂ, ਲੋਕਾਂ ਨੂੰ ਕੱਢਿਆ ਜਾ ਰਿਹਾ ਉੱਥੋਂ ਘਰ ਵਿੱਚ, ਤੁਹਾਡੇ ਤੱਕ ਅਜੇ ਤੱਕ ਪਹੁੰਚਿਆ ਕੋਈ ਨਹੀਂ ਹੁਣ ਤੱਕ?
ਨਹੀਂ ਨਹੀਂ, ਬਿਲਕੁਲ ਕੋਈ ਵੀ ਨਹੀਂ ਗਿਆ। ਜੇ ਕੋਈ ਸਰਕਾਰੀ ਅਧਿਕਾਰੀ ਇਹ ਗੱਲ ਕਹਿੰਦਾ ਵਾ ਤੇ ਉਹ ਸਿੱਧਾ ਮੇਰੇ ਨਾਲ ਕੰਟੈਕਟ ਕਰ ਸਕਦਾ ਵਾ ਕੌਣ ਉੱਥੇ ਗਿਆ ਵਾ, ਮੈਂ ਦੱਸੂ ਕੌਣ। ਕੋਈ ਵੀ ਨਹੀਂ ਉੱਥੇ ਗਿਆ। ਸਾਡੀ ਬੈਗ ਤੇ ਕੋਈ ਕਹਿ ਦੇ ਵੀ ਹਾਂ, ਇੱਕ ਬੰਦਾ ਵੀ ਕਹਿ ਦੇ ਕੋਈ ਉੱਥੇ ਗਿਆ ਵਾ, ਕੋਈ ਨਹੀਂ ਉੱਥੇ ਗਿਆ ਵੀਰ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਹਾਲਾਤ ਨੇ ਮੁੱਖ ਮੰਤਰੀ ਸਾਹਿਬ, ਆ ਵੇਖ ਲਓ ਹਾਲਾਤ ਤੁਹਾਡੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, ਮੈਨੂੰ ਲੱਗਦਾ ਰਸਤੇ ਵਿੱਚ ਮੁੜ ਜਾਂਦੇ ਨੇ, ਜਾਂ ਜਿਹੜੇ ਇੱਥੇ ਅਧਿਕਾਰੀ ਨੇ ਫੋਟੋ ਫਾਟੋਆਂ ਖਿਚਾ ਕੇ ਵਾਪਸ ਚੱਲ ਜਾਂਦੇ ਨੇ। ਕਿਉਂ ਜਿਵੇਂ ਭੈਣ ਦਾ ਕਹਿਣਾ ਵੀ ਇੱਕ ਵਾਰੀ ਭਾਈ ਮੈਨੂੰ ਫੋਨ ਕਰਕੇ ਪੁੱਛ ਲਿਓ, ਮੈਂ ਦੱਸੂਗੀ ਭਾਈ ਵੀ ਉੱਥੇ ਕੋਈ ਪਹੁੰਚਿਆ ਕਿ ਨਹੀਂ ਪਹੁੰਚਿਆ। ਸਿੱਖ ਸੰਸਥਾਵਾਂ ਦਾ ਧੰਨਵਾਦ ਆ ਜਿਹੜੇ ਵੀਰ ਪਹੁੰਚੇ ਆ ਅਤੇ ਪਰਿਵਾਰਾਂ ਨੂੰ ਕੱਢ ਕੇ ਆਏ ਨੇ। ਭੈਣ ਦਾ ਕਹਿਣਾ ਵੀ 9 ਪਰਿਵਾਰ ਹਜੇ ਵੀ ਉੱਥੇ ਹੈਗੇ ਨੇ ਤੇ ਸਥਿਤੀ ਕਾਫੀ ਜਿਹੜੀ ਉਹ ਨਾਜ਼ੁਕ ਆ। ਮੈਨੂੰ ਇਸ ਵੀ ਉੱਥੇ ਘਰਾਂ ਦੇ ਕੀ ਹਾਲਾਤ ਬਣੇ ਨੇ, ਮਕਾਨਾਂ ਦੇ ਕੀ ਹਾਲਾਤ ਨੇ ਉੱਥੋਂ ਦੇ?
ਮਕਾਨਾਂ ਵੀ ਚਾਰ ਚੁਫੇਰੇ ਪਾਣੀ ਆ, ਜਿਵੇਂ ਅੰਦਰ ਪਾਣੀ ਐਂਟਰ ਹੋ ਰਿਹਾ। ਉੱਥੇ ਹੁਣ 8 ਮਹੀਨਿਆਂ ਦਾ ਇੱਕ ਬੱਚਾ ਵਾ, ਜਿਹੜੀ ਮੰਮੀ ਆਪਦੇ ਬੱਚੇ ਨੂੰ ਲੈ ਕੇ ਬੈਠੀ ਹੋਈ, ਨਿੱਕੇ ਨਿੱਕੇ ਬੱਚੇ, ਜਿਵੇਂ ਮੇਰਾ ਬੱਚਾ 6 ਸਾਲ ਦਾ ਵਾ, ਇਹਨਾਂ ਬੱਚਿਆਂ ਨੂੰ ਕੀ ਪਤਾ ਪਾਣੀ ਵੱਲ ਵੀ ਜਾ ਸਕਦੇ ਨੇ। ਤੇ ਜੇ ਸਰਕਾਰ ਉੱਥੇ ਜਾਏਗੀ, ਕਹਿੰਦੇ ਆ ਕਿ ਦਿੱਤਾ, ਫਿਰ ਜਾਂਦਾ ਕਿਉਂ ਨਹੀਂ, ਕਿੱਥੇ ਜਾ ਰਿਹਾ ਉਹ? ਕੁਛ ਨਹੀਂ ਕਰ ਰਹੇ ਹੈਗੇ, ਬਿਲਕੁਲ ਨਿਕੰਮੀ ਸਰਕਾਰ ਹੈ ਬਿਲਕੁਲ।
ਕੀ ਲੱਗਦਾ ਨਹੀਂ ਤੁਸੀਂ ਲੋਕਾਂ ਵੋਟਾਂ ਪਾ ਕੇ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ?
ਮੈਂ ਤਾਂ ਵੋਟ ਪਾਈ ਓ ਨਹੀਂ ਹੈਗੀ, ਮੈਂ ਸਿੱਧਾ ਕਹਿੰਦੀ ਹਾਂ, ਮੈਂ ਤਾਂ ਇਸ ਸਰਕਾਰ ਨੂੰ ਵੋਟ ਪਾਈ ਓ ਨਹੀਂ ਹੈਗੀ, ਨਾ ਮੈਂ ਪਾਉਣੀ ਹੋਈ ਅੱਗੇ ਤੋਂ ਕਦੇ ਵੀ। ਮੈਂ
ਪਰ ਕਹਿੰਦੇ ਨਹੀਂ ਸੀ ਬਦਲਾਵ ਲਿਆਂਦਾ, ਕਹਿੰਦੇ ਆ ਕਿ ਬਦਲਾਵ ਆਇਆ ਵਾ।
ਆਹ ਬਦਲਾਅ ਵੀ ਆ, ਦੇਖੋ ਕਿੰਨਾ ਪਾਣੀ ਚਾਰ ਚੁਫੇਰੇ। ਕਹਿੰਦੇ ਸੀ ਕਲਿਆਣੀ ਜ਼ਬਾਨ ਏਡੀ ਬੋਲੀ ਕਿ ਪਾਣੀ ਪਾਣੀ ਕਰ ਦਾਂਗੇ, ਵਾਕਈ ਪਾਣੀ ਪਾਣੀ ਕੀਤਾ ਪਿਆ ਵੇਖੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹੁਣ ਵੀਰ ਦੇਣਾ ਇਹਨਾਂ ਨੇ ਕੀ ਆ?
ਹਾਂਜੀ।
ਆਹ ਹਜ਼ਾਰ ਹਜ਼ਾਰ ਰੁਪਈਆ ਖਰਚਾ ਕਰਕੇ ਲੋਕ ਬਹਿ ਗਏ ਆ। ਇਹਨਾਂ ਪਿਛਲੀ ਵਾਰ ਕਹਿੰਦਾ 6500 ਦੇਵਾਂਗੇ, ਉਹ ਪਟਵਾਰੀ ਕਹਿੰਦੇ ਪਹਿਲਾਂ ਸਾਡੇ ਬੋਝੇ ਭਰੋ ਤੇ ਫਿਰ ਅਸੀਂ ਦਿਆਂਗੇ। ਜਿਹੜਾ ਮਾਤੜ ਬੰਦਾ ਨਾ ਉਹਦੇ ਕੋਲੇ ਹੋਣ ਤੇ ਨਾ ਪਟਵਾਰੀ ਨੂੰ ਦੇਣ ਤੇ ਨਾ ਪਟਵਾਰੀ ਸਾਡੇ ਖਾਤੇ 'ਚ ਪਾਵੇ।
ਪਰ ਭਾਈ ਜੀ ਤੁਸੀਂ ਬਾਰ-ਬਾਰ ਗੱਲ ਕਰਦੇ ਹੋ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ ਰਹੇ ਹੋ। ਅਸੀਂ ਦੇਖਿਆ ਵੀ ਮੁੱਖ ਮੰਤਰੀ ਸਾਹਿਬ ਲੋਕੀ ਬਾਰ-ਬਾਰ ਇਹ ਕਹਿੰਦੇ ਸੀ ਵੀ ਹੈਲੀਕਾਪਟਰ ਥਾਈਂ ਗੇੜਾ ਮਾਰ ਜਾਣ, ਉਹਨਾਂ ਦੇ ਹੈਲੀਕਾਪਟਰ ਤੁਹਾਡੇ ਹਵਾਲੇ ਕਰ ਦਿੱਤਾ ਵੀ ਪਹਿਲੇ ਹੈਲੀਕਾਪਟਰ ਰੱਖ ਲਓ, ਤੁਹਾਨੂੰ ਦੇ ਚਲਿਆ ਮੈਂ।
ਸਾਨੂੰ ਤਾਂ ਕੁਛ ਨਹੀਂ ਦੇਖਿਆ, ਬਸ ਆਪ ਭਾਵੇਂ ਝੂਟੇ ਝਾਟੇ ਲੈ ਕੇ ਚਲੇ ਗਏ ਹੁਣ, ਸਾਡੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ ਤੱਕ।
ਆ ਵਿਚਾਰੇ ਪ੍ਰਸ਼ਾਦੇ ਵੀ ਕੱਲ੍ਹ ਉਹ ਦੇ ਕੇ ਆਏ, ਸੰਥੇ ਵਾਲੇ ਗਏ ਆ, ਉਹ ਪ੍ਰਸ਼ਾਦੇ ਦੇ ਕੇ ਆਏ ਸਾਰੇ ਘਰ ਘਰ ਜਾ ਕੇ।
ਹਾਂਜੀ।
ਠੀਕ ਹੈ ਬਾਈ, ਪਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਤੇ ਬਾਈ ਕਿਹੜੀ ਸੰਸਥਾ ਤੋਂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੇ ਪਰਿਵਾਰ ਹੁਣ ਤੱਕ ਕੱਢ ਕੇ ਆਏ ਹੁਣ ਤੱਕ ਉੱਥੋਂ?
ਹੁਣ ਤੱਕ ਜੀ ਅਸੀਂ 10-15 ਪਰਿਵਾਰ ਯਾਨੀ ਕਿ ਕੱਢ ਲਏ ਆ ਸਵੇਰ ਦੇ ਵੀ, ਜਿਵੇਂ ਮੰਨ ਲਓ ਦੋ ਦੋ ਚਾਰ ਚਾਰ ਜਾਣੇ ਜਿਵੇਂ ਐਵੇਂ ਫਸੇ ਹੋਏ ਸੀ, ਇਕੱਲੇ ਇਕੱਲੇ ਕਰਕੇ ਤੇ ਆਪਾਂ ਉਹ ਕਰ ਰਹੇ ਹਾਂ।
ਹਾਂ।
ਤੇ ਸਾਡੀ ਸੰਸਥਾ ਮੰਨ ਲਓ ਬਥੇਰਾ ਇੱਥੇ ਖਰਚਾ ਕਰ ਰਹੀ ਹੈ, ਜਿਵੇਂ ਚਾਰ ਲਾ ਲਓ, ਤੂੜੀ ਲਾ ਲਓ, ਸਾਰਾ ਹੈਗਾ। ਪਹਿਲਾਂ ਕੈਂਪ ਇੱਥੇ ਲੱਗਾ ਸੀ, ਇੱਥੇ ਭੀੜ ਹੋਣ ਜ਼ਿਆਦਾ ਕਰਕੇ ਹੁਣ ਅਸੀਂ ਥੋੜ੍ਹਾ ਜਿਹਾ ਸਾਈਡ 'ਤੇ ਲਾ ਦਿੱਤਾ।
ਕੀ ਨਾਂ ਤੁਹਾਡੇ ਸੰਸਥਾ ਦਾ ਵਾ?
ਆਹ ਲਿਖਿਆ ਹੋਇਆ ਜੀ, ਦੇਖ ਲਓ, ਯੂਨਾਈਟਿਡ
ਯੂਨਾਈਟਿਡ ਸਿੱਖ ਵਾਲੇ, ਬਿਲਕੁਲ ਜੀ, ਯੂਨਾਈਟਿਡ ਸਿੱਖ ਵਾਲੇ ਹਰ ਥਾਂ ਪਹੁੰਚਦੇ ਨੇ, ਜਿੱਥੇ ਕਿਤੇ ਮਾਰ ਪੈ ਜੇ, ਚਾਹੇ ਹੜ੍ਹ ਦੀ ਆ, ਚਾਹੇ ਕਿਤੇ ਕੋਈ ਮੁਸੀਬਤ ਪੈ ਜੇ, ਹਰ ਥਾਂ ਪਹੁੰਚਦੇ ਨੇ। ਬਹੁਤ ਧੰਨਵਾਦ ਅਸੀਂ ਕਰਦੇ ਹਾਂ ਯੂਨਾਈਟਿਡ ਸਿੱਖ ਵਾਲਿਆਂ ਦਾ, ਕਿਉਂਕਿ ਅੱਜ ਮੈਨੂੰ ਲੱਗਦਾ ਜੇਕਰ ਜਥੇਬੰਦੀਆਂ ਨਾ ਹੁੰਦੀਆਂ ਤੇ ਸ਼ਾਇਦ ਇਹਨਾਂ ਪਰਿਵਾਰਾਂ ਨੂੰ ਕੋਈ ਸਹਾਰਾ ਨਾ ਲੈਂਦਾ, ਇਹਨਾਂ ਨੂੰ ਸ਼ਾਇਦ ਕੋਈ ਨਾ ਪੁੱਛਦਾ। ਸਰਕਾਰਾਂ ਭਾਵੇਂ ਬੜੇ ਦਾਅਵੇ ਕਰ ਰਹੀਆਂ, ਪਰ ਤੁਸੀਂ ਦੇਖਿਆ ਭੈਣ ਨੇ ਆਪਣੀ ਜ਼ਬਾਨੀ ਆਪਣੇ ਹਾਲਾਤ ਦੱਸਦੇ ਨੇ ਵੀ ਅੱਜ ਇੰਨੇ ਚਿਰਾਂ ਬਾਅਦ ਉੱਥੋਂ ਨਿਕਲੇ ਨੇ, ਉੱਥੋਂ ਤੱਕ ਕਹਿੰਦੇ ਬੋਟ ਪਹੁੰਚੀ ਨਹੀਂ ਆ। ਪਰ ਅਸੀਂ ਦੇਖਿਆ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਲੋਕਾਂ ਨੂੰ ਕੱਢਿਆ ਜਾ ਰਿਹਾ, ਲੋਕ ਘਰਾਂ ਵਿੱਚ ਨਿਕਲਦੇ ਨਹੀਂ ਪਏ, ਪਰ ਉਹ ਕਹਿੰਦੇ ਸਾਡੇ ਤੱਕ ਪਹੁੰਚਿਆ ਕਿਉਂ ਨਹੀਂ? ਅੱਜ ਇਹ ਪਰਿਵਾਰ ਨਿਕਲ ਕੇ ਆਏ ਨੇ ਤਾਂ ਕਿ ਹਜੇ ਵੀ ਜਿਹੜੇ 8-9 ਪਰਿਵਾਰ ਉੱਥੇ ਮੌਜੂਦ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਆ ਬਾਈ ਆਪਣੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਥੋੜ੍ਹੀ ਡਾਂਟ ਪਾਓ ਅਤੇ ਜਿੱਥੇ ਜਿੱਥੇ ਲੋਕ ਹੈਗੇ ਨੇ ਉਹਨਾਂ ਤੱਕ ਜਿਹੜਾ ਸਮਾਨ, ਜਿਹੜਾ ਰਾਸ਼ਨ ਆ, ਉਹ ਜ਼ਰੂਰ ਪਹੁੰਚਾਇਆ ਜਾਵੇ, ਕਿਉਂਕਿ ਹਾਲਾਤ ਜਿਹੜੇ ਨੇ ਬਹੁਤ ਨਾਜ਼ੁਕ ਨੇ। ਪਾਣੀ ਜਿਹੜਾ ਕਾਫੀ ਉੱਥੇ ਤੱਕ ਪਹੁੰਚਿਆ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਫਿਰੋਜ਼ਪੁਰ ਸਾਹਿਬ।